ਟੌਪ ਦੀ ਬਲੱਡ ਲਾਈਨ ਹੈ ਬਾਈ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇੱਕ ਤਾਂ ਆਪਣਾ ਨਾਮ ਦੱਸ ਦਿਓ ਬਾਈ ਜੀ।
ਆਪਣਾ ਨਾਮ ਹੈ ਤਰਨਵੀਰ ਸਿੰਘ ਢਿੱਲੋਂ।
ਘੋੜੇ ਦਾ ਕੀ ਨਾਮ ਆ ਬਾਈ?
ਘੋੜੇ ਦਾ ਨਾਮ ਹੈ ਕੰਨਗੋ।
ਕੰਨ।
ਹਾਂਜੀ।
ਕਿੰਨੀ ਉਮਰ ਹੋ ਗਈ ਬਾਈ?
ਉਮਰ ਇਹਦੀ ਹੋ ਗਈ 27 ਮਹੀਨੇ।
ਹਾਈਟ ਕਿੰਨੀ ਹੈ ਬਾਈ, ਕੱਦ ਕਿੰਨਾ ਹੈ ਇਸ ਟਾਈਮ?
ਹਾਈਟ ਇਹਦੇ 70 ਇੰਚ ਆਈ ਫੱਟੀ ਵਾਲਾ। ਹਾਂਜੀ ਹਾਂਜੀ
ਤੇ ਕਿਹੜੀ ਬਲੱਡ ਲਾਈਨ ਹੈ, ਕਿਹੜਾ ਤੇਰੇ ਮੂੰਹੋਂ ਸੁਣ ਕੇ ਤਸੱਲੀ ਜੀ ਹੋ ਗਈ?
ਹਾਂਜੀ ਵੀਰੇ, ਇਹਦਾ ਪਿਓ ਹੈਗਾ ਜੀ ਪਟਵਾਰੀ ਘੋੜਾ, ਉਹ ਹੈਗਾ ਸੀ ਅੱਗੇ ਟੈਂਕ ਦਾ।
ਟੈਂਕ ਦਾ
ਹਾਂਜੀ, ਤੇ ਇਹਦੀ ਮਾਂ ਹੈਗੀ ਆ ਜਿਹੜੀ ਰਾਜ ਰਾਣੀ, ਉਹਦਾ ਹੈ ਸੀਗਾ ਦਾਨਾ ਘੋੜਾ।
ਜੀ।
ਹਾਂਜੀ।
ਇਸ ਟਾਈਮ ਹਾਈਟ ਕਿੰਨੀ ਆ ਬਾਈ?
ਹਾਈਟ ਇਹਦੀ 70 ਇੰਚ ਆਈ ਫੱਟੀ ਵਾਲਾ।
ਪੱਟੀ ਫੱਟੀ ਵਾਲਾ 71 ਇੰਚ।
ਹਾਂਜੀ।
ਸਟੱਡ ਸਰਵਿਸ ਓਪਨ ਹੈ ਬਾਈ?
ਹਾਂਜੀ, ਓਪਨ ਹੈ ਜੀ।
ਕਿੰਨੀ ਫੀਸ ਰੱਖੀ?
51,000 ਜੀ।
51,000।
ਹਾਂਜੀ ਹਾਂਜੀ।
ਠੀਕ ਠੀਕ ਹੈ, ਆਪਣਾ ਐਡਰੈਸ ਬੋਲ ਦੇ ਬਾਈ।
ਆਪਣਾ ਐਡਰੈਸ ਹੈ ਜੀ ਪਿੰਡ ਬਖੋਪੀਰ, ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ।
ਕਿੰਨੀਆਂ ਘੋੜੀਆਂ ਮੇਟ ਹੋ ਗਈਆਂ ਬਾਈ ਹੁਣ ਤੱਕ?
ਅੱਜ ਤੱਕ ਇਹ ਆਪਣੀ 30-40 ਘੋੜੀਆਂ ਮੇਟ ਹੋ ਗਈਆਂ ਜੀ।
30 ਘੋੜੀਆਂ ਮੇਟ।
ਹਾਂਜੀ ਹਾਂਜੀ।
ਠੀਕ ਹੈ। ਰਿਜ਼ਲਟ ਕਿੰਨੇ ਕੁ ਆ ਗਏ?
ਰਿਜ਼ਲਟ ਵਾਲੇ ਆਏ ਨਹੀਂ, 3-4 ਮਹੀਨਿਆਂ ਨੂੰ ਛੱਡਦਿਆਂ ਨੂੰ।
3-4 ਮਹੀਨਿਆਂ ਨੂੰ ਰਿਜ਼ਲਟ। ਕਿੰਨੀ ਉਮਰ ਕਿੰਨੀ ਹੋ ਗਈ ਬਾਈ ਇਹਦੀ?
ਹਾਂਜੀ। ਇਹਦੀ 27 ਮਹੀਨੇ, 27 ਮਹੀਨੇ ਜੀ।
27 ਮਹੀਨੇ।
ਹਾਂਜੀ
ਬਾਕੀ ਜੋ ਬਲੱਡ ਲਾਈਨ ਦਾ ਝਲਕਦਾ ਹਨਾ, ਬੋਡੀ ਸਟਰਕਚਰ ਪੂਰਾ ਇਹਦਾ, ਮਤਲਬ ਖੁੱਲਾ ਡੁੱਲਾ, ਪੈਰ ਪੂਰ ਪੂਰਾ ਮਜ਼ਬੂਤ ਹੈ ਨਾ, ਪਿੱਠ ਪੂੜੇ ਦਾ ਪੂਰਾ ਮਜ਼ਬੂਤ ਆ ਘੋੜਾ।
ਹਾਂਜੀ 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 ਹਾਂਜੀ। ਜਿਵੇਂ ਆਪਾਂ ਅਕਸਰ ਦੇਖਦੇ ਸੀ ਮੱਝੂ ਕੇ ਬਲੱਡ ਲਾਈਨ 'ਚ ਕੱਦ ਕਾਠੀ ਹੁੰਦੀ ਹੈ, ਮਜ਼ਬੂਤ ਹੁੰਦਾ, ਪਰ ਕੰਨਾਂ ਤੇ ਨਹੀਂ ਹੁੰਦਾ।
ਹਾਂ, ਕੱਦ ਕਰ। ਹਾਂ, ਇਹਦੇ ਕੰਨ ਵੀ ਪੂਰੇ ਸੋਹਣੇ ਨੇ, ਇਹੀ ਅਸੀਂ ਦੇਖਦੇ ਸੀ ਇਹਦੇ ਕੰਨਾਂ ਤੋਂ ਇੱਕ ਵਾਰੀ ਇਹ ਨਾ ਕੁੰਡੀ ਵਾਲੇ ਕੰਨ ਹੁੰਦੇ
ਪਰ ਇਹਦੇ ਕੰਨ ਵੀ ਦੇਖ ਸਕਦੇ ਹੋ ਤੁਸੀਂ। ਹਾਂਜੀ ਹਾਂਜੀ ਹਾਂਜੀ। ਇਹ ਤੇ ਪੂਰੀ ਬਲੱਡ ਲਾਈਨ ਬੋਲਦੇ ਸੀ, ਮਾਂ ਕੰਨੀਓ ਵੀ, ਪਿਓ ਕੰਨੀਓ ਵੀ।
ਤੇ ਉਹ ਕੰਨੀ ਇਹ ਬਾਕੀ ਇਹ ਚੀਜ਼ ਬੋਲਦੀ ਹੈ, ਇਹ ਜੋ ਕਹਿਣ ਦੀ ਲੋੜ ਨਹੀਂ, ਇਹ ਚੀਜ਼ ਇਹ ਤਾਂ ਦਿਖਾਈ ਦੇ ਰਹੀ ਹੈ।
ਹਾਂਜੀ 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 ਹਾਂਜੀ
ਧੌਣ ਧੂਣੇ ਦੀ ਪੂਰਾ ਐ ਮਤਲਬ ਕੱਦ ਕਾਠ ਮਜ਼ਬੂਤ ਹੈ ਇਹਦਾ।
ਹਾਂਜੀ।
ਪੈਰ ਦੇਖ ਇੱਕ ਬਾਈ, ਪੈਰਾਂ ਦੇ ਗਾ ਪੈਰ ਤੋਂ ਬਹੁਤ ਵੱਡਾ ਮਤਲਬ ਪੈਰ ਹੈ, ਪੂਰਾ ਮਜ਼ਬੂਤ ਹੈ।
ਬਸ ਪੁੱਤ ਓਏ।
ਅੱਛਾ ਵੀ ਜੇ ਕਿਸੇ ਸੱਜਣ ਨੇ ਆਉਣਾ ਹੋਵੇ ਤਾਂ ਤੁਸੀਂ ਬਾਈਆਂ ਨਾਲ ਸੰਪਰਕ ਕਰ ਲਓ ਬਾਈ। ਮੋਬਾਈਲ ਨੰਬਰ ਇੱਕ ਵਾਰੀ ਜ਼ਰੂਰ।
ਆਪਣਾ ਮੋਬਾਈਲ ਨੰਬਰ ਹੈ 79733 06872।
ਅੱਛਾ, ਇੱਕ ਗੱਲ ਛੋਟੀ ਜਿਹੀ ਹੋਰ ਕਲੀਅਰ ਕਰਦੇ ਛੋਟੇ ਭਾਈ ਵੀ ਜੇ ਕੋਈ ਦੂਰੋਂ ਨੇੜੇ ਆਉਂਦਾ, ਕਿਉਂਕਿ ਟੌਪ ਦੀ ਬਲੱਡ ਲਾਈਨ ਹੈ ਦੀ ਮੰਗ ਬਹੁਤ ਹੈਗੀ।
ਹਾਂਜੀ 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 ਹਾਂਜੀ
ਇੱਕ ਤਾਂ ਇਹ ਟੈਂਕ ਦਾ ਪੋਤਾ ਹੋ ਗਿਆ ਤੇ ਪਟਵਾਰੀ ਦਾ ਬੱਚਾ ਹੋ ਗਿਆ, ਟੌਪ ਦੀ ਹੋ ਗਈ ਬਲੱਡ ਲਾਈਨ, ਮਾਤਾ ਵਾਲੇ ਪਾਸੇ ਵੀ ਟੌਪ ਦੀ।
ਹਾਂਜੀ ਹਾਂਜੀ ਹਾਂਜੀ।
ਜੇ ਕੋਈ ਦੂਰੋਂ ਨੇੜੇ ਚੱਲ ਕੇ ਆਉਂਦਾ ਤਾਂ ਘੋੜੀ ਰੱਖਣ ਦਾ ਕੋਈ ਇੱਕ ਦਿਨਾਂ ਦਾ ਸਟੇਬਲ ਦਾ ਹੈ ਆਪਣੇ ਕੋਲ ਇੰਤਜ਼ਾਮ?
ਸਾਰਾ ਕੁਝ ਹੈਗਾ ਜੀ। ਜੇ ਕੋਈ ਸੱਜਣ ਬਾਹਲੀ ਦੂਰੋਂ ਆਉਂਦਾ ਜੀ, ਜ਼ਿਆਦਾ ਦੂਰ ਤੋਂ, ਆਪਾਂ ਘੋੜੀ ਗੱਭਣ ਕਰਾ ਕੇ ਵੀ ਦੇਵਾਂਗੇ ਜੀ।
ਅੱਛਾ, ਗੱਭਣ ਕਰਾ ਕੇ ਵੀ ਦਿਓਗੇ, ਉਹਦੀ ਸਾਂਭ ਸੰਭਾਈ ਦਾ ਕੋਈ ਮੌਕੇ ਤੇ ਹੋ ਜਿਹੜਾ ਕੋਈ ਲਊ।
ਹਾਂਜੀ, ਘਰੇ ਰੱਖ ਕੇ ਡਾਕਟਰ ਚੈੱਕ ਕਰਾ ਕੇ। ਹਾਂ ਜੀ, ਹਾਂਜੀ ਹਾਂਜੀ।
ਠੀਕ ਹੈ। ਸਟੇਬਲ ਦਾ ਪ੍ਰੋਪਰ ਪ੍ਰਬੰਧ, ਡਾਕਟਰੀ ਜਾਂਚ ਦਾ ਪ੍ਰਬੰਧ।
ਪੂਰਾ ਪ੍ਰੋਪਰ ਪ੍ਰਬੰਧ ਹੈ, ਡਾਕਟਰ ਜਾਣ ਦਾ ਪ੍ਰਬੰਧ ਹੈ ਜੀ।
ਕਈ ਵਾਰੀ
ਡਾਕਟਰ ਦਾ ਰੋਜ਼ ਜਿਹੜਾ ਡਾਕਟਰ ਜੀਵਨ ਸਿੰਘ ਦਾ।
ਅੱਛਾ, ਕਈ ਵਾਰੀ ਕੀ ਹੁੰਦਾ ਨਾ ਬਾਈ, ਸਾਡੇ ਚੈਨਲ ਥਰੂ ਦੇਖ ਕੇ ਸਾਡੇ ਕੋਲੇ ਵੀ ਫੋਨ ਆ ਜਾਂਦੇ ਕਈ ਵਾਰੀ।
ਹਾਂਜੀ ਹਾਂਜੀ
ਜਿਹੜੇ ਬੰਦੇ ਬਾਹਰ ਰਹਿੰਦੇ ਨੇ ਜ਼ਿਆਦਾਤਰ, ਉਹਨਾਂ ਦੀਆਂ ਘੋੜੀਆਂ ਜਦੋਂ ਮੇਟ ਹੋਣ ਆਉਂਦੀਆਂ ਨਾ, ਉਹ ਉਸੇ ਫਾਰਮ 'ਤੇ ਹੀ ਰੱਖ ਲੈਂਦੇ ਨੇ, ਉਹ ਚੈੱਕ ਪਾਸ ਕਰਾ ਕੇ ਲੈ ਕੇ ਜਾਂਦੇ।
ਹਾਂਜੀ ਹਾਂਜੀ ਹਾਂਜੀ। ਨਹੀਂ, ਪੂਰਾ ਆਪਣੇ ਲਵੇ ਸਟੇਬਲ ਦਾ ਪ੍ਰਬੰਧ ਹੈ ਜੀ। ਆਪਣੇ ਲਵੇ ਆਪ ਵੀ ਉਨੇ ਵੀ ਡੰਗਰ ਨੇ ਤੇ ਆਪਣਾ ਅੱਡ ਰੱਖਿਆ ਹੋਇਆ ਸਾਰਾ ਕੁਝ, ਘੋੜੀਆਂ ਦੀ ਸਾਰਾ ਕੁਝ ਸਾਂਭ ਸੰਭਾਲ ਹੁੰਦੀ ਹੈ ਜੀ।
ਠੀਕ ਹੈ।
ਹਾਂਜੀ, ਜੇ ਕੋਈ ਦੂਰੋਂ ਸੱਜਣ ਆਉਂਦਾ।
19 ਦੀ 21 ਕਰਕੇ ਮੋੜੋਗੇ ਜੇ ਕੋਈ ਛੱਡ ਕੇ ਵੀ ਜਾਂਦਾ।
ਹਾਂਜੀ ਹਾਂਜੀ। ਘੋੜੀ ਲਿੱਸੇ ਪੈਣ ਦੀ ਵੀ ਆਪਾਂ ਗਾਰੰਟੀ ਲੈਂਦੇ ਹਾਂ ਜੀ।
ਠੀਕ ਹੈ,
ਪ੍ਰੋਪਰ ਦਾਣਾ ਨਾਲ ਦਾ ਹੋਊ ਸਾਰਾ ਕੁਝ ਜੀ।
ਠੀਕ ਹੈ, ਇਹੀ ਸਭ ਤੋਂ ਵੱਡੀ ਗੱਲ ਹੁੰਦੀ ਹੈ।
ਹਾਂਜੀ ਹਾਂਜੀ।
ਠੀਕ ਹੈ, ਇੱਕ ਵਾਰੀ ਆਪਣਾ ਮੋਬਾਈਲ ਨੰਬਰ ਦੁਬਾਰੇ ਫੇਰ ਬੋਲ ਦਿਓ।
ਆਪਣਾ ਮੋਬਾਈਲ ਨੰਬਰ ਹੈ 79733 06872।
ਦੁਬਾਰੇ।
79733 06872।
09। ਤੇਰਾ ਇੰਨਾ ਕੁ ਟਾਈਮ ਲੈਤਾ ਬਾਈ, ਤੇਰਾ ਬਹੁਤ ਧੰਨਵਾਦ ਹਨਾ।
ਧੰਨਵਾਦ।
ਇੱਕ ਆ ਬਾਈ ਨਾਲ ਦਿਖਾ ਦੇ, ਬਾਈਆਂ ਦਾ ਉੱਪਰ ਲੱਗਿਆ ਹੋਇਆ ਬੋਰਡ।
ਉਹ
ਮਸ਼ਹੂਰੀ ਤਾਂ ਹੀ ਕਹਾਂ ਤੋਂ ਕਹਾਂ ਹੁੰਦੀ ਹੈ।
ਤੇਰਾ ਫੋਟੋ।
ਹਾਂ, ਲਖਵੀਰ ਖਿੱਚੀ ਯਾਰ ਬਾਈ ਓਏ।
ਹਾਂ ਯਾਰ।